ਇੱਕ ਵਾਰੀ ਫੇਰ Wattan Di Mitti NEWS CHANNEL ਨਾਲ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਅਸੀਂ ਆਏ ਹਾਂ ਗੁਰਦੁਵਾਰਾ ਨਾਨਕਸਰ, ਜਿੱਥੇ ਵਿਸਾਖੀ ਦਿਹਾੜੇ ਦੀਆਂ ਬਹੁਤ ਰੌਣਕਾਂ ਚੱਲ ਰਹੀਆਂ। ਸਾਰਾ ਪ੍ਰੋਗਰਾਮ ਲਾਈਵ ਦਿਖਾਵਾਂਗਾ, ਐਂਡ ਤੱਕ ਦੇਖਣਾ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੁਹਾਡਾ ਆਪਣਾ ਚੈਨਲ ਵਤਨ ਦੀ ਮਿੱਟੀ।
ਚੰਨ ਗੁਜਰੀ ਦਾ ਬੇਪਰਵਾਹ, ਤੀਰਾਂ ਤੇਗਾਂ ਨਾਲ ਖੇਡਦਾ। ਗੁਰੂ ਪਿਆਰੀ ਸਾਧ ਸੰਗਤ ਜੀ ਤੇ ਮੇਰੇ ਕਲਗੀਧਰ ਪਾਤਸ਼ਾਹ ਜੀ ਗੋਬਿੰਦ ਰਾਏ, ਅਸੀਂ ਸਾਰੇ ਪਟਨਾ ਸਾਹਿਬ ਜੀ ਦੇ ਦਰਸ਼ਨ ਕਰਨ ਤਾਂ ਜਾਂਦੇ ਹੀ ਆ। ਉੱਥੇ ਗੁਰੂ ਪਿਆਰੀ ਸਾਧ ਸੰਗਤ ਜੀ ਰਾਣੀ ਮਹਿਣੀ ਦਾ ਬਹੁਤ ਵੱਡਾ ਗੁਰਦੁਆਰਾ ਬਣਿਆ ਹੋਇਆ ਤੇ ਮੇਰੇ ਕਲਗੀਧਰ ਪਾਤਸ਼ਾਹ ਜੀ ਬਾਲ ਅਵਸਥਾ ਦੇ ਵਿੱਚ ਜਦੋਂ ਉਹਨਾਂ ਦੀ ਸੱਤ ਸਾਲ ਦੀ ਉਮਰ ਤੇ ਆਪਣੇ ਹਾਣੀਆਂ ਦੇ ਨਾਲ ਖੇਡਦੇ ਖੇਡਦੇ ਰਾਣੀ ਮਹਿਣੀ ਦੇ ਮਹਿਲਾਂ ਦੇ ਕੋਲ ਪਹੁੰਚ ਜਾਂਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਹਾਣੀਆਂ ਦੇ ਨਾਲ ਖੇਡ ਖੇਡਦੇ ਖੇਡਦੇ ਰਾਣੀ ਮਹਿਣੀ ਦੇ ਮਹਿਲਾਂ ਦੇ ਕੋਲ ਜਦੋਂ ਪੁੱਜਦੇ ਆ ਨਾ, ਤੇ ਜਿਹੜੀ ਗੇਂਦ ਆ ਨਾ, ਉਹ ਰਾਣੀ ਮਹਿਣੀ ਦੇ ਮਹਿਲਾਂ ਦੇ ਵਿੱਚ ਡਿੱਗ ਜਾਂਦੀ ਆ। ਰਾਣੀ ਮਹਿਣੀ ਗੁਰੂ ਪਿਆਰੀ ਸਾਧ ਸੰਗਤ ਜੀ ਕੌਣ ਸੀ? ਉਹਨਾਂ ਦਾ ਕੋਈ ਧੀ ਪੁੱਤਰ ਨਹੀਂ ਸੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਦੇ ਗੁਰੂ ਸਾਹਿਬ ਦੀ ਬਹੁਤ ਭਗਤੀ, ਕਲਗੀਧਰ ਪਾਤਸ਼ਾਹ ਦਾ ਬਹੁਤ ਪਿਆਰ ਕਰਦੀ ਸੀ ਰਾਣੀ ਮਹਿਣੀ। ਤੇ ਪੰਡਤ ਸ਼ਿਵਦੱਤ ਨੇ ਉਹਨਾਂ ਨੂੰ ਯੁਕਤੀ ਦੱਸੀ ਕਿ ਮਾਤਾ ਜੀ, ਤੁਸੀਂ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਉਂਗਲੀਆਂ ਦਾ ਪ੍ਰਸ਼ਾਦ ਬਣਾ ਕੇ ਤੇ ਕਲਗੀਧਰ ਪਾਤਸ਼ਾਹ ਗੋਬਿੰਦ ਰਾਏ ਨੂੰ ਯਾਦ ਕਰੋ ਨੇਤਰ ਬੰਦ ਕਰਕੇ। ਤੇ ਮੇਰੇ ਗੋਬਿੰਦ ਰਾਏ ਕਲਗੀਧਰ ਪਾਤਸ਼ਾਹ ਜੀ ਕੀ ਕੌਤਕ ਰਚਾਉਂਦੇ ਨੇ, ਉਹ ਫਿਰ ਹਾਣੀਆਂ ਦੇ ਨਾਲ ਖੇਡਦੇ ਖੇਡਦੇ ਰਾਣੀ ਮਹਿਣੀ ਦੇ ਮਹਿਲਾਂ ਦੇ ਕੋਲ ਪਹੁੰਚਦੇ ਤੇ ਜਦੋਂ ਗੇਂਦ ਰਾਣੀ ਮਹਿਣੀ ਦੇ ਮਹਿਲਾਂ ਦੇ ਵਿੱਚ ਜਾ ਕੇ ਡਿੱਗਦੀ ਆ ਨਾ, ਤੇ ਕਲਗੀਧਰ ਪਾਤਸ਼ਾਹ ਦੇ ਕੌਤਕ ਵੇਖੋ ਸਾਧ ਸੰਗਤ ਜੀ, ਹਾਣੀਆਂ ਨੂੰ ਕਹਿੰਦੇ ਆ ਕਿ ਜਾਓ ਤੁਸੀਂ ਗੇਂਦ ਚੱਕ ਕੇ ਲੈ ਕੇ ਆਓ। ਤੇ ਹਾਣੀ ਉਹਨੂੰ ਕੀ ਕਹਿੰਦੀ ਅੱਗੋਂ ਜਵਾਬ ਦਿੰਦੇ, ਕਹਿੰਦੇ ਨਹੀਂ ਕਲਗੀਧਰ ਪਾਤਸ਼ਾਹ ਜੀ, ਤੁਸੀਂ ਆਪ ਤੁਸੀਂ ਤੁਸੀਂ ਆਪ ਹੀ ਲੈ ਕੇ ਆਓ। ਤੇ ਉਧਰ ਰਾਣੀ ਮਹਿਣੀ ਇਸ਼ਨਾਨ ਕਰਕੇ ਉਂਗਲੀਆਂ ਦਾ ਪ੍ਰਸ਼ਾਦ ਬਣਾ ਕੇ ਮੇਰੇ ਕਲਗੀਧਰ ਪਾਤਸ਼ਾਹ ਜੀ ਨੂੰ ਨੇਤਰ ਬੰਦ ਕਰਕੇ ਯਾਦ ਕਰਦੀ ਆ। ਤੇ ਕਲਗੀਧਰ ਪਾਤਸ਼ਾਹ ਜੀ ਜਦੋਂ ਗੇਂਦ ਲੈਣ ਜਾਂਦੇ ਆ ਨਾ, ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨਾ ਸੋਹਣਾ ਮੁਖੜਾ ਮੇਰੇ ਕਲਗੀਧਰ ਪਾਤਸ਼ਾਹ ਜੀ ਦਾ ਤੇ ਜਿਹੜੀ ਕਿ ਬਾਲ ਅਵਸਥਾ ਦੇ ਵਿੱਚ ਕੀ ਕਰਦੇ ਆ ਨਾ ਰਾਣੀ ਮਹਿਣੀ ਦੇ ਮਹਿਲਾਂ ਦੇ।
ਪੰਡਤ ਨੂੰ ਪੂਜਾ ਕਰਦੇ ਦੇਖਿਆ ਜੀ, ਕਹਿੰਦਾ, ਪੰਡਤ ਜੀ, ਕੀ ਮਿਲਦਾ? ਕਹਿੰਦਾ, ਇਹਦੇ ਵਿੱਚ ਭਗਵਾਨ ਆ। ਗੁਰੂ ਪਿਆਰੀ ਸਾਧ ਸੰਗਤ ਜੀ, ਪੰਡਤ ਨੇ ਕਿਹਾ ਵੀ ਜੇ ਤੂੰ ਮੇਰੇ ਤੋਂ ਧਨੀਆ ਤੇ ਪੱਤਲ ਤੂੰ ਮੈਨੂੰ ਮੇਰੇ ਕੋਲ ਲੈਣਾ ਏ, ਉਹਦੇ ਬਦਲੇ
ਮੈਂ ਹਰਦੀਪ ਸਿੰਘ ਵੇਰਕਾ, ਆਪ ਸਭ ਨੂੰ ਵਿਸਾਖੀ ਦੇ ਦਿਹਾੜੇ ਤੇ ਲੱਖ ਲੱਖ ਵਧਾਈਆਂ ਹੋਣ।
ਫੇਰ ਆਪਾਂ ਗੁਰੂ ਨੂੰ ਲੈ ਕੇ ਜਾਂਦੇ।
ਜਸਪਾਲ ਸਿੰਘ ਬਟਾਲਾ ਤੋਂ। ਅੱਜ ਵਿਸਾਖੀ ਦੇ ਤਿਉਹਾਰ ਤੇ ਸਾਰੀ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੋ ਅੱਜ ਦੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਇਹ ਖਾਲਸਾ ਸਥਾਪਨਾ ਕੀਤੀ ਸੀ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ। ਪਿਆਰ ਕਰਕੇ ਵੇਖੋ ਵੀ ਧੰਨ ਗੁਰੂ ਨਾਨਕ ਨਾਲ ਹੱਥ ਜੋੜ ਕੇ ਕਿਹਾ ਕਰੋ, ਸਤਿਗੁਰ ਸੱਚੇ ਪਾਤਸ਼ਾਹ ਜੀ, ਅਸੀਂ ਤੇਰੇ ਦਰਸ਼ਨ ਦਿਦਾਰੇ ਕਰਨੇ, ਕਿਤੇ ਸਾਡੇ ਘਰ ਆਪਣੇ।
ਮੇਰਾ ਨਾਮ ਅਮਿਤ ਕੁਮਾਰ ਹੈ, ਮੈਂ ਡਿਸਟ੍ਰਿਕਟ ਗੁਰਦਾਸਪੁਰ ਤੋਂ ਆਣ ਡਿਆ ਤੇ ਆਪਣੇ ਅੱਜ ਦੇ ਦਿਨ ਦੇ ਸਾਰੀ ਸਮੂਹ ਸਮੂਹ ਸਾਧ ਸੰਗਤ ਨੂੰ ਵਿਸਾਖੀ ਦੇ ਪੁਰਬ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ। ਅੱਜ ਦੇ ਦਿਨ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਇਹਦੇ ਕਾਰਨ ਸਾਰੇ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਵਿਸਾਖੀ ਦੇ ਤਿਉਹਾਰ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।